ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆਇਆਂ ਨੂੰ ਮੇਰੇ ਇਸ YouTube ਚੈਨਲ ਤੇ ਵਾਹਿਗੁਰੂ ਜੀ ਆਪ ਸਭਨਾ ਦੀਆਂ ਸਾਰੀਆਂ ਅਰਦਾਸਾਂ ਪੂਰੀਆਂ ਕਰਨ ਗੁਰੂ ਪਿਆਰਿਓ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੰਕਾ ਵਿੱਚ ਸਿੱਖੀ ਦਾ ਪ੍ਰਚਾਰ ਕਰਕੇ ਤੇ ਸਾਰਿਆਂ ਨੂੰ ਸਤਨਾਮ ਦਾ ਸਿਮਰਨ ਜਪਣ ਦਾ ਉਪਦੇਸ਼ ਦੇ ਕੇ वापस आ गए इतने आके धर्म प्रचार करते हुए समुंदर के किनारे तुरदे तुरदे पलम पोटा पहुँच गए पलम पोटा तो श्रावणकोट गए गुरु जी ने उत्थ कुछ दिन सिखी का प्रचार किया उ गुरु जी को पता लग गया कि पदमन नगर का राजा बहुत अधर्म कर रहा है ਉਹ ਮਾਇਆ ਇਕੱਠੇ ਕਰਨ ਵਿੱਚ ਲੱਗਿਆ ਹੋਇਆ ਹੈ ਮਾਇਆ ਦੇ ਖਜ਼ਾਨੇ ਭਰੀ ਜਾ ਰਿਹਾ ਹੈ ਤੇ ਗਰੀਬ ਲੋਕਾਂ ਨੂੰ ਤੰਗ ਕਰ ਰਿਹਾ ਹੈ ਰੱਬ ਨੂੰ ਤਾਂ ਬਿਲਕੁਲ ਭੁਲਾਈ ਬੈਠਾ ਹੈ ਗੁਰੂ ਪਿਆਰਿਓ ਗੁਰੂ ਜੀ ਉਹਦੀ ਨਗਰੀ ਵਿੱਚ ਪਹੁੰਚ ਗਏ ਉੱਥੇ ਜਾ ਕੇ ਗੁਰੂ ਜੀ ਨੇ ਇੱਕ ਸਰੋਵਰ ਦੇ ਕਿਨਾਰੇ ਆਪਣਾ ਆਸਣ ਜਮਾ ਲਿਆ ਭਾਈ ਮਰਦਾਨਾ ਜੀ ਤਬਾਬ ਵਜਉਣ ਲੱਗੇ ਤੇ ਗੁਰੂ ਜੀ ਅਕਾਲ ਪੁਰਖ ਦਾ ਜੈਸ ਕਰਣ ਲੱਗੇ ਗੁਰੂ ਜੀ ਨੇ ਉੱਥੇ ਇੱਕ ਕੋਤਕ ਰਚਿਆ ਜੋ ਬੜਾ ਅਚਾਰਜ ਸੀ ਉਹ ਕੋਤਕ ਇਹ ਸੀ ਕਿ ਜੋ ਵੀ પુરੁਸ਼ ਜਾਂ ਇਸਤਰੀ ਨੇੜਿਆਂ ਜਾਂ ਦੂਰੋਂ ਗੁਰੂ ਜੀ ਦੇ ਦਰਸ਼ਨ ਕਰਦੇ ਸਨ ਉਹਨਾਂ ਨੂੰ ਇੰਜ ਦਿਖਾਈ ਦੇਂਦਾ ਸੀ ਜਿਵੇਂ ਇਸ ਮਹਾਪੁਰਸ਼ ਗੁਰੂ ਜੀ ਦੇ ਅੱਗੇ ਸੋਨੇ ਦੀਆਂ ਮੋਹਰਾਂ ਦਾ ਢੇਰ ਲੱਗਿਆ ਹੋਇਆ ਹੋਵੇ ਸੂਰਜ ਦੀ ਕਿਰਣਾ ਨਾਲ ਉਹ ਸੁਨਹਿਰੀ ਮੋਹਰਾਂ ਚਮਕ ਰਹੀਆਂ ਸਨ ਗੁਰੂ ਪਿਆਰੇਓ ਸੋਨੇ ਦੀਆਂ ਮੋਹਰਾਂ ਵੇਖ ਕੇ ਲੋਕੀ ਬੜੇ ਹੈਰਾਨ ਹੋਏ ਤੇ ਆਪਸ ਵਿੱਚ ਗੱਲਾਂ ਕਰਨ ਲੱਗ ਪਏ ਪਰ ਗੁਰੂ ਜੀ ਨੂੰ ਪੁੱਛਣ ਦਾ ਹੌਸਲਾ ਕਿਸੇ ਨੂੰ ਵੀ ਨਹੀਂ ਪੈਂਦਾ ਸੀ ਕਿਸੇ ਨਾ ਕਿਸੇ ਤਰ੍ਹਾਂ ਮਾਇਆ ਕੱਢੀ ਕਰਨ ਵਾਲੇ ਰਾਜੇ ਦੇ ਕੰਨੀ ਇਹ ਗੱਲ ਪੈ ਗਈ ਕਿ ਦੋ ਸਾਧੂ ਆਏ ਹੋਏ ਹਨ ਉਹਨਾਂ ਦਾ ਅਜੀਬ ਕਿਸਮ ਦਾ ਪਹਿਰਾਵਾ ਹੈ ਉਹਨਾਂ ਕੋ ਮਾਇਆ ਬਹੁਤ ਹੈ ਸੋਨੇ ਦੀਆਂ ਮੋਹਰਾਂ ਦਾ ਉਹਨਾਂ ਅੱਗੇ ਢੇਰ ਲੱਗਿਆ ਹੋਇਆ ਹੈ ਜਦੋਂ ਰਾਜੇ ਨੇ ਇਹ ਗੱਲ ਸੁਣੀ ਤਾਂ ਇਹ ਸੁਣ ਕੇ ਉਹ ਬੜਾ ਹੈਰਾਨ ਹੋਇਆ ਕਿ ਸੋਨੇ ਦੀਆਂ ਮੋਹਰਾਂ ਸਾਧੂ ਕੋਲ ਹਨ ਤੇ ਉਹ ਵੀ ਮੇਰੇ ਰਾਜ ਵਿੱਚ ਪਰ ਮੈਨੂੰ ਤਾਂ ਕਦੇ ਮਿਲਿਆ ਨਹੀਂ ਮੈਂ ਹੁਣੇ ਚਲਦਾ ਹਾਂ ਤੇ ਆਪ ਜਾ ਕੇ ਉਹਨਾਂ ਸਾਧੂਆਂ ਤੋਂ ਸੋਨੇ ਦੀਆਂ ਮੋਹਰਾਂ ਖੋ ਲੈਣਾ ਹਾਂ ਇਸ ਤਰ੍ਹਾਂ ਸੋਚ ਕੇ ਰਾਜੇ ਨੇ ਬੜੀ ਹੈਰਾਨੀ ਨਾਲ ਆਖਿਆ ਗੁਰੂ ਪਿਆਰੇ ਉਹ لالچی ਰਾਜਾ ਗੁਰੂ ਜੀ ਕੋਲੋਂ ਸੋਨੇ ਦੀਆਂ ਮੋਹਰਾਂ ਖੋਣ ਵਾਸਤੇ ਤਿਆਰ ਹੋ ਗਿਆ ਤੇ ਆਪਣੇ ਸਿਪਾਈਆਂ ਨੂੰ ਨਾਲ ਲੈ ਕੇ ਉਹ ਸਰੋਵਰ ਉੱਤੇ ਪਹੁੰਚ ਗਿਆ ਜਿੱਥੇ ਗੁਰੂ ਜੀ ਵਿਰਾਜਮਾਨ ਸਨ ਤੇ ਜਾ ਕੇ ਗੁਰੂ ਜੀ ਨੂੰ ਅੱਖਾਂ ਪਾੜ-ਪਾੜ ਕੇ ਟੱਕਣ ਲੱਗ ਪਿਆ ਰਾਜੇ ਦੀਆਂ ਅੱਖਾਂ ਨੇ ਸੱਚਮੁੱਚ ਹੀ ਦੇਖਿਆ ਇਸਾਦ ਹੋ ਗਿਆ ਸੋਨੇ ਦੀਆਂ ਮੋਹਰਾਂ ਦਾ ਢੇਰ ਲੱਗਾ ਹੋਇਆ ਹੈ ਤੇ ਮੋਹਰਾਂ ਚਮਕ ਮਾਰ ਰਹੀਆਂ ਸਨ ਰਾਜਾ ਸੋਨੇ ਦੀਆਂ ਮੋਹਰਾਂ ਦੇਖ ਕੇ ਸਹਿ ਨਾ ਸਕਿਆ ਤੇ ਮਾਇਆ ਦੇ ਅੰਨੇ ਲਾਲਚ ਨੇ ਉਸ ਨੂੰ ਮਜਬੂਰ ਕੀਤਾ ਤੇ ਕਹਲੀ ਨਾਲ ਅੱਗੇ ਵਧ ਕੇ ਹੱਥ ਅੱਗੇ ਵਧਾਏ ਤੇ ਮੋਹਰਾਂ ਦੇ ਢੇਰ ਨੂੰ ਪਕੜਨ ਲੱਗਾ ਜੋ ਹੀ ਉਸਨੇ ਹੱਥ ਮਾਰਿਆ ਤਾਂ ਉਸਦੇ ਹੱਥ ਵਿੱਚ ਤਿੰਨ ਚਾਰ ਕੋਲੇ ਦੇ ਰੋੜ ਆ ਗਏ ਤਾਂ ਉਹਨੂੰ ਦੇਖ ਕੇ ਉਹ ਬੜਾ ਸ਼ਰਮਿੰਦਾ ਹੋਇਆ ਇਹ ਵੇਖ ਕੇ ਗੁਰੂ ਜੀ ਹੱਸ ਪਏ ਤੇ ਹੱਸਦਿਆਂ ਹੋਇਆ ਗੁਰੂ ਜੀ ਨੇ ਪੁੱਛਿਆ ਰਾਜਨ ਕੀ ਫੜਨ ਲੱਗੇ ਸੀ ਰਾਜੇ ਨੇ ਕੋਈ ਜਵਾਬ ਨਾ ਦਿੱਤਾ ਜਵਾਬ ਦੇ ਵੀ ਕੀ ਸਕਦਾ ਸੀ ਉਹ ਚੁੱਪ ਹੀ ਰਿਹਾ ਪਰ ਗੁਰੂ ਜੀ ਕਹਿਣ ਲੱਗੇ اے ਰਾਜਨ ਤੈਨੂੰ ਮਾਇਆ ਦੀ ਭੁੱਖ ਸਤਾ ਰਹੀ ਹੈ ਲਾਲਚ ਨੇ ਤੇਰੀ ਕਿੰਨੀ ਮਾਰੀ ਦਸਾਕਾਰ ਦਿੱਤੀ ਹੈ ਪਰ ਕਦੇ ਇਹ ਵੀ ਸੋਚਿਆ ਹੈ ਕਿ ਮਰਨ ਵੇਲੇ ਇਹ ਮਾਇਆ ਨਾਲ ਨਹੀਂ ਜਾਂਦੀ ਹੈ हे ਰਾਜਨ ਮੂਰਖਤਾ ਤੇ ਅਗਿਆਨ ਨੂੰ ਛੱਡ ਇਸ ਤਰ੍ਹਾਂ ਗੁਰੂ ਜੀ ਨੇ ਰਾਜੇ ਨੂੰ ਕਹਿ ਕੇ ਇੱਕ ਸਵਤ ਦਾ ਉਚਾਰਣ ਕੀਤਾ ਗੁਰੂ ਜੀ ਨੇ ਫਰਮਾਇਆ ਕਿ हे ਰਾਜਨ ਤੇਰੇ ਵੱਡੇ ਵੱਡੇ ਰੇ ਇਥੋਂ ਤੁਰ ਗਏ ਮੌਤ ਨੇ ਮਾਰ ਦਿੱਤੇ ਪਰ ਕਦੇ ਇਹ ਸੋਚਿਆ ਇਕ ਕੱਚੇ ਪੱਕੇ ਮਹਿਲ ਕਿਲੇ ਹਾਥੀ ਘੋੜੇ ਸੈਨਾ ਜੋ ਵੀ ਲੱਖਾਂ ਸਮਾਨ ਰਾਜੇ ਪ੍ਰਾਪਤ ਕਰਦੇ ਹੈ ਇਹ ਮਰ ਜਾਣ ਤੋਂ ਬਾਅਦ ਕਿਸੇ ਦੇ ਨਾਲ ਗਏ ਹਨ ਜੇ ਨਹੀਂ ਗਏ ਤਾਂ ਐਵੇਂ ਖਾਪ-ਖਾਪ ਕੇ ਕਿਉਂ ਜੀਵਨ ਬਰਬਾਦ ਕਰ ਰਹੇ ਹੋ ਇਹਨਾਂ ਨੂੰ ਇਕੱਠੇ ਕਰਨ ਵਾਲੇ ਉਲਟੇ ਮਰ ਜਾਂਦੇ ਹਨ ਕਾਲ ਮਨੁੱਖ ਦੀ ਅਕਲ ਉੱਤੇ ਹੱਸਦਾ ਹੈ ਰਾਜੇ ਨੂੰ ਸੋਨਾ ਚਾਂਦੀ ਇਕੱਠਾ ਕਰਨ ਦਾ ਲਾਲਚ ਹੈ ਇਹ ਲਾਲਚ ਦਾ ਭਾਰ ਤੈਥੋਂ ਚੁੱਕਿਆ ਨਹੀਂ ਜਾਣਾ ਤੇਰੇ ਮਰਨ ਵਾਸਤੇ ਇੱਕ ਰੱਸਾ ਰੂਪ ਫਾਹੀ ਵੱੜ ਰਿਹਾ ਹੈ ਮਰਨ ਤੋਂ ਬਾਅਦ ਮਾੜਿਆਂ ਕੰਮਾਂ ਵਾਲੇ ਦਾ ਮਾੜਾ ਹਾਲ ਹੁੰਦਾ ਹੈ اے ਰਾਜਨ ਅੱਜ ਦੌਲਤ ਇਕੱਠੀ ਕਰਕੇ ਆਨੰਦ ਮਾਣ ਰਿਆ ਹੈ ਸੁੰਦਰ ਇਸਤਰੀਆਂ ਨੂੰ ਸੇਜ ਉੱਤੇ ਬਿਠਾ ਕੇ ਆਨੰਦ ਲੈ ਰਿਹਾ ਹੈ ਉਹ ਤੈਨੂੰ ਮਿਲ ਕੇ ਗੱਡ ਗੱਡ ਹੋ ਰਹੀਆਂ ਹਨ ਸੁਗੰਧੀ ਤੇ ਸੋਨੇ ਕਪੜੇ ਪਾ ਕੇ ਸ਼ਿੰਗਾਰ ਕੀਤੇ ਜਾ ਰਹੇ ਹਨ ਪਰ ਕਦੇ ਇਹ ਸੋਚਿਆ ਹੈ ਕਿ ਇਹ ਸਭ ਕੁਝ ਛੱਡ ਕੇ ਇੱਕ ਦਿਨ ਮਿੱਟੀ ਵਿੱਚ ਮਿਲ ਜਾਣਾ ਹੈ ਜਿਹੜੀਆਂ ਵਸਤੂਆਂ ਨੂੰ ਤੂੰ ਇਕੱਠੀਆਂ ਕਰੇਂਗਾ ਉਹਨਾਂ ਨੂੰ ਦੇਖਣ ਦਾ ਹੁਕਮ ਵੀ ਨਹੀਂ ਹੋਣਾ ਚਾਹੇ ਰਾਜਾ ਬਾਦਸ਼ਾਹ ਚੌਧਰੀ ਕੋਜ ਵੀ ਅਖਵਾਉ ਇਹ ਸਭ ਕੁਝ ਹੰਕਾਰ ਰੂਪ ਹੈ ਨਾ ਹੰਕਾਰ ਦੀ ਅਗਨ ਆਤਮਾ ਦੇ ਤਨ ਨੂੰ ਸਾੜ ਦਿੰਦੀ ਹੈ ਵਾਹਿਗੁਰੂ ਸਿਮਰਨ ਨੂੰ ਛੱਡ ਕੇ ਮਨੁੱਖ ਇਸ ਤਰ੍ਹਾਂ ਸਾੜਵਾਲ ਜਾਂਦਾ ਹੈ ਜਿਵੇਂ ਬਲੀ ਹੋਈ ਅਗਨ ਨਾਲ ਕੰਨੇ ਸੜ ਜਾਂਦੇ ਹਨ ਪਰ ਦੇਖਣ ਨੂੰ ਉਹ ਚੰਗੇ ਲੱਗਦੇ ਹਨ ਇਸ ਤਰ੍ਹਾਂ ਹੰਕਾਰੀ ਪੁਰਸ਼ ਦੇਖਣ ਨੂੰ ਚੰਗੇ ਪ੍ਰਤੀਤ ਹੁੰਦੇ ਹਨ ਪਰ ਅੰਦਰੋਂ ਉਹ ਸੜੇ ਹੋਏ ਹੁੰਦੇ ਹਨ ਉਹਨਾਂ ਨੂੰ ਬ੍ਰਹਮ ਖਾ ਜਾਂਦਾ ਹੈ ਮਨ ਮੁਖ ਪੁਰਸ ਜਗ ਵਿੱਚ ਆਉਂਦਾ ਹੈ ਉਹ ਹੰਕਾਰ ਨਾਲ ਸਾੜ ਵੱਲ ਜਾਂਦਾ ਹੈ ਸਾਰਾ ਸੰਸਾਰ ਧੂਏ ਦੀ ਪੋਟੜੀ ਹੈ ਇਹ ਸਰੀਰ ਅੰਤ ਵਿੱਚ ਸਵਾਹ ਹੋ ਜਾਂਦਾ ਹੈ ਇਸ ਕਰਕੇ ਹੈ ਰਾਜਨ ਜਿਸ ਨੂੰ ਕੋਈ ਸੰਤ ਰੱਖੇ ਉਹ ਹੀ ਰਹਿ ਸਕਦਾ ਹੈ ਐਸੇ ਮਨੁੱਖ ਬਹੁਤ ਵਿਰਲੇ ਹਨ ਜਿਨ੍ਹਾਂ ਨੇ ਸਿਮਰਨ ਦਾ ਹੀ ਗੁਪਤ ਆਗ ਨੂੰ ਠੰਡਾ ਕਰ ਲਿਆ ਹੈ ਜੋ ਵਾਹਿਗੁਰੂ ਸਰਵ ਸ਼ਕਤੀਮਾਨ ਇਹ ਸੱਚਾ ਪਾਸਾ ਹੈ ਉਸ ਦੇ ਸਿਮਰਨ ਕਰਨ ਤੇ ਇਸ ਭਵ ਸਾਗਰ ਤੋਂ ਪਾਰ ਲੱਗ ਜਾਈਦਾ ਹੈ ਗੁਰੂ ਜੀ ਕਹਿੰਦੇ ਹਨ ਕਿ ਇਸ ਲਈ ਜੀਵ ਨੂੰ ਇਹ ਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਉਸ ਨੂੰ ਹਰੀ ਨਾਮ ਕਦੀ ਨਾ ਭੁੱਲੇ ਜੋ ਗੁਰਮੁਖ ਵਾਹਿਗੁਰੂ ਦਾ ਸਿਮਰਨ ਕਰਦੇ ਹਨ ਉਹ ਉਸ ਅਥਾ ਸਾਗਰ ਤੋਂ ਪਾਰ ਹੋ ਜਾਂਦੇ ਹਨ ਗੁਰੂ ਪਿਆਰਿਓ ਇਸ ਤਰ੍ਹਾਂ ਦਨ ਦਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਿੱਠੇ ਸ਼ਬਦ ਸੁਣ ਕੇ ਰਾਜੇ RAM ਰਾਏ ਨੂੰ ਹਰੀ ਦਾ ਗਿਆਨ ਹੋ ਗਿਆ ਉਸ ਦੇ ਕਿਵਾੜ ਖੁੱਲ ਗਏ ਜਟ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਚਰਨ ਫੜ ਕੇ ਤਰਲੇ ਨਾਲ ਅਰਜ਼ੋਈ ਕਰਨ ਲੱਗਾ ਹੇ ਗੁਰੂ ਜੀ ਮੈਨੂੰ ਬਖਸ਼ ਲਓ ਮੈਂ ਬਹੁਤ ਪਾਪ ਕੀਤੇ ਹਨ ਹਜ਼ਾਰਾਂ ਵਸਦੇ ਉਜਾੜੇ ਹਨ ਮੇਰੇ ਉੱਤੇ ਦਇਆ ਕਰੋ ਮੈਂ ਅਗਲੀ ਅਗ ਕੋਲੋਂ ਬਾਚ ਜਾਮਾ ਤਦ ਗੁਰੂ ਜੀ ਨੇ ਰਾਜੇ ਦਾ ਸਿਰ ਹੱਥ ਨਾਲ ਉੱਪਰ ਚੁੱਕਿਆ ਤੇ ਕਿਹਾ हे ਰਾਜਨ ਅਜੇ ਕੁਝ ਨਹੀਂ ਵਿਗੜਿਆ ਹੈ ਸਤਨਾਮ ਵਾਹਿਗੁਰੂ ਦਾ ਸਿਮਰਨ ਕਰ ਤੇ ਸਦਾ ਵਰਤ ਸਹਿਰ ਵਿੱਚ ਜਾਰੀ ਕਰ ਗਰੀਬਾਂ ਨੂੰ ਰੋਟੀ ਖਵਾ ਨੰਗਿਆਂ ਨੂੰ ਕਪੜੇ ਦੇ ਮਾੜਿਆਂ ਉੱਤੇ ਦਇਆ ਕਰ ਨਿਆਂ ਦਾ ਰਾਜ ਕਰ ਕਿਉਂਕਿ ਤੂੰ ਪ੍ਰਜਾ ਦਾ ਪ੍ਰਤੀਨਿਧੀ ਹੈ ਇਸ ਵਾਸਤੇ ਆਪਣੀ ਪ੍ਰਜਾ ਦਾ ਰਾਖਾ ਬਣ ਜੈ ਸਨਾਲ ਤੇਰਾ ਜਸ ਇੱਥੇ ਵੀ ਹੋਵੇਗਾ ਤੇ ਪਰਲੋਕ ਵਿੱਚ ਵੀ ਹੋਵੇਗਾ ਤਾਂ ਰਾਜੇ ਨੇ ਸਤ ਵਚਨ ਕਹਿ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਜੀ ਨੂੰ ਨਾਲ ਲੈ ਕੇ ਰਾਜ ਮੈਲ ਵਿੱਚ ਆ ਗਿਆ ਗੁਰੂ ਪਿਆਰਿਓ ਰਾਜਾ ਦੌਲਤ ਲੁੱਟਣ ਗਿਆ ਸੀ ਪਰ ਸਭ ਕੁਝ ਲੁਟਾ ਆਇਆ ਤੇ ਦੌਲਤ ਦੇ ਬਦਲੇ ਉਸ ਨੂੰ ਭਗਤੀ ਮਿਲ ਗਈ ਇਸ ਤਰ੍ਹਾਂ ਕਹੀ ਗਏ ਗੁਰੂ ਜੀ ਰਾਜੇ ਦੇ ਕੋਲ ਰਹੇ ਤੇ ਸਤਨਾਮ ਦਾ ਉਪਦੇਸ਼ ਦੇ ਕੇ ਰਾਜੇ ਨੂੰ ਨਿਹਾਲ ਕੀਤਾ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਹੋਈਆਂ ਬੁਲਾ ਚੁੱਕਾਂ ਦੀ ਖਿਮਾ ਬਖਸ਼ਣੀ ਸਾਕੀ ਨੂੰ ਲਾਈਕ ਕਰਨਾ ਯਾਰਾਂ ਦੋਸਤਾਂ ਨਾਲ ਸਾਂਝਾ ਕਰਨਾ ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ